ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੀ ਕਿ ਪੰਜਾਬੀ ਲਾਜ਼ਮੀ ਦੀ ਜਿਹੜੀ ਕਹਾਣੀ ਕਰਾਂਗੇ ਆਪਾਂ। ਪੰਜਾਬੀ ਲਾਜ਼ਮੀ ਕਹਾਣੀ ਹੈਗੀ ਆ ਮੈਨੂੰ ਟੈਗੋਰ ਬਣਾ ਦੇ ਮਾਂ। ਇਸ ਕਹਾਣੀ ਦਾ ਸਾਰ, ਠੀਕ ਹੈ। ਹਾਂਜੀ, ਮੈਨੂੰ ਟੈਗੋਰ ਬਣਾ ਦੇ, ਟੈਗੋਰ ਬਣਾ ਦੇ ਮਾਂ, ਮੋਹਨ ਭੰਡਾਰੀ ਦੀ ਲਿਖੀ ਹੋਈ ਕਹਾਣੀ ਆ। ਤੇ ਇਸ ਕਹਾਣੀ ਵਿੱਚ ਕਹਾਣੀਕਾਰ ਨੇ ਗਰੀਬੀ ਤੇ ਹੀਨਤਾ ਦੇ ਭਾਵ ਹੇਠ ਇੱਕ ਪ੍ਰਤਿਭਾਵਾਨ, ਪ੍ਰਤਿਭਾਵਾਨ ਹੁੰਦਾ ਟੈਲੈਂਟਡ ਵਿਅਕਤੀ, ਠੀਕ ਹੈ, ਟੈਲੈਂਟਡ ਜਿਹੜਾ ਪਰਸਨ ਹੁੰਦਾ, ਉਹਦੀ ਪ੍ਰਤਿਭਾ, ਪ੍ਰਤਿਭਾ ਕੀ ਹੋ ਗਿਆ? ਟੈਲੈਂਟ ਦੇ ਦੱਬ ਕੇ ਰਹਿ ਜਾਣ ਦੀ ਗਾਥਾ ਕੀ ਹੋ ਗਿਆ? ਕਹਾਣੀ ਨੂੰ ਪੇਸ਼ ਕੀਤਾ। ਮਤਲਬ ਕਿ ਇੱਕ ਟੈਲੈਂਟਡ ਵਿਅਕਤੀ, ਉਹਦਾ ਜਿਹੜਾ ਉਹਦੇ ਮਨ 'ਚ ਉਹਦਾ ਜਿਹੜਾ ਟੈਲੈਂਟ ਸੀ ਉਹਦੇ ਵਿੱਚ, ਉਹ ਦੱਬ ਕੇ ਰਹਿ ਗਿਆ, ਉਸ ਦੀ ਕਹਾਣੀ ਨੂੰ ਇਸ ਕਹਾਣੀ ਨੂੰ ਇਸ ਦੇ ਵਿੱਚ ਪੇਸ਼ ਕੀਤਾ ਗਿਆ। ਹਾਂਜੀ, ਕਹਾਣੀ ਵਿੱਚ ਦੇਖਦੇ ਆਪਾਂ ਬਦਰੂ। ਬਦਰੂ ਜਿਹੜੇ ਕਿ ਘੁਮਿਆਰ, ਇਹ ਕਹਾਣੀ ਦਾ ਮੁੱਖ ਪਾਤਰ ਆ। ਬਦਰੂ ਘੁਮਿਆਰ ਗਧਿਆਂ ਉੱਪਰ ਇੱਟਾਂ ਢੋਣ ਦਾ ਕੰਮ ਕਰਦਾ ਸੀ, ਗਧਿਆਂ ਦੇ ਉੱਪਰ ਇੱਟਾਂ ਢੋਣ ਦਾ ਕੰਮ ਕਰਦਾ ਸੀ। ਤੇ ਉਹਨੇ ਭੱਠੇ ਤੋਂ ਇੱਟਾਂ ਭਰ ਲਈ ਭਰ ਲਈਆਂ ਸਨ ਤੇ ਉਹਨੇ ਤਿੰਨ ਗੇੜੇ ਠੰਡੇ ਠੰਡੇ ਲਾ ਲਏ ਸਨ। ਮਤਲਬ ਕਿ ਸਵੇਰੇ ਸਵੇਰੇ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਜਿਹੜੇ ਆਪਣੇ ਤਿੰਨ ਗੇੜੇ ਲਾ ਲਏ ਸੀ, ਤੇ ਇਹ ਗੇੜਾ ਵੀ ਧੁੱਪ ਲੱਗਣ ਤੋਂ ਪਹਿਲਾਂ ਹੀ ਲਾ ਲੈਣਾ ਚਾਹੁੰਦਾ ਸੀ। ਪਹਿਲਾਂ ਉਹਨੇ ਤਿੰਨ ਗੇੜਾ ਲਾ ਲਿਆ ਸੀ, ਚੌਥਾ ਲਾ ਰਿਹਾ ਸੀ ਉਹ। ਤੇ ਭੱਠੇ ਦਾ ਮੁਨਸ਼ੀ ਉਹਨੂੰ ਹੁਣੇ ਆਇਆ ਕਹਿ ਕੇ ਕਿਤੇ ਚਲਾ ਗਿਆ। ਭੱਠੇ 'ਤੇ ਜਿਹੜਾ ਮੁਨਸ਼ੀ ਤੇ ਉਹਨੂੰ ਕਹਿ ਕੇ ਵੀ ਹੁਣੇ ਆਇਆ ਮੈਂ, ਉਹ ਕਿਤੇ ਚਲਾ ਗਿਆ। ਤੇ ਬਦਰੂ ਉਹਨੂੰ ਟਾਹਲੀ ਹੇਠ ਬੈਠ ਕੇ ਉਡੀਕ ਰਿਹਾ ਸੀ। ਜਿਹੜਾ ਬਦਰੂ ਸੀ, ਬਦਰੂ ਘੁਮਿਆਰ, ਉਹਨੂੰ ਟਾਹਲੀ ਦਰੱਖਤ ਹੈ ਇਹ, ਉਹਦੇ ਹੇਠਾਂ ਬੈਠ ਕੇ ਉਡੀਕ ਰਿਹਾ ਸੀ। ਤਾਂ ਉਸਦੇ ਭਾਰ ਨਾਲ ਲੱਦੇ ਗਧੇ ਚਰ ਰਹੇ ਸੀ, ਤੇ ਗਧੇ ਜਿਹੜੇ ਕਿ ਉਹ ਉਵੇਂ ਚਰ ਰਹੇ ਸੀ, ਉਹ ਲੱਦੇ ਹੋਏ ਸੀ ਇੱਟਾਂ ਦੇ ਨਾਲ। ਜੇਕਰ ਮੁਨਸ਼ੀ ਉਹਨੂੰ ਜਾਣ ਤੋਂ ਪਹਿਲਾਂ ਪਰਚੀ ਕੱਟ ਕੇ ਦੇ ਜਾਂਦਾ ਤਾਂ ਉਹਨੇ ਹੁਣ ਨੂੰ ਅੱਧਾ ਰਸਤਾ ਮੁਕਾ ਲੈਣਾ ਸੀ। ਮਤਲਬ ਕਿ ਜੇ ਮੁਨਸ਼ੀ ਕਿਧਰੇ ਜਾਣ ਤੋਂ ਪਹਿਲਾਂ ਉਹਨੂੰ ਪਰਚੀ ਕੱਟ ਕੇ ਦੇ ਦਿੰਦਾ ਤਾਂ ਹੁਣ ਉਹਨੇ ਆਪਣਾ ਅੱਧਾ ਰਸਤਾ ਖਤਮ ਕਰ ਲੈਂਦਾ। ਪਰ ਮੁਨਸ਼ੀ ਘੰਟਾ ਭਰ ਵਾਪਸ ਨਾ ਆਇਆ। ਉਹ ਮੁਨਸ਼ੀ ਨੂੰ ਗਾਲਾਂ ਕੱਢ ਰਿਹਾ ਸੀ ਜਿਹਨੇ ਦੇਰ ਕਰਤੀ। ਤਾਂ ਅਸਲ ਦੇ ਵਿੱਚ ਬਦਰੂ ਨੇ ਚੌਥਾ ਗੇੜਾ ਪੂਰਾ ਕਰਕੇ ਬੱਸ ਕਰਨੀ ਸੀ, ਮਤਲਬ ਕਿ ਚਾਰੇ ਗੇੜੇ ਲਾਉਣੇ ਸੀ ਬਸ, ਉਸ ਤੋਂ ਬਾਅਦ ਉਹਨੇ ਨਹੀਂ ਸੀ ਲਾਉਣੇ ਗੇੜੇ ਅੱਗੇ। ਅਤੇ ਆਪਣੇ ਨੇਤਾ ਦੀਆਂ ਗੱਲਾਂ ਸੁਣਨੀਆਂ ਸਨ ਜੋ ਉਹਨਾਂ ਦੇ ਪਿੰਡ ਵਿੱਚ ਸਕੂਲ ਦਾ ਨੀਂਹ ਪੱਥਰ ਰੱਖਣ ਆ ਰਿਹਾ ਸੀ। ਮਤਲਬ ਕਿ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਸਕੂਲ ਦਾ ਨੀਂਹ ਪੱਥਰ ਰੱਖਣ ਆ ਰਿਹਾ ਸੀ ਨੇਤਾ, ਉਹਦੀ ਉਹਨੇ ਭਾਸ਼ਣ ਸੁਣਨਾ ਸੀ। ਇੰਨੇ ਨੂੰ ਨਿੱਕੇ ਨਿੱਕੇ ਬੱਦਲ ਜੁੜ ਗਏ ਤੇ ਠੰਡੀ ਹਵਾ ਨੇ ਉਸਦੀ ਅੱਖਾਂ ਠਾਰ ਦਿੱਤੀਆਂ। ਉਹ ਝੂਮ ਕੇ ਗਾ ਉੱਠਿਆ, ਮਤਲਬ ਕਿ ਉਹ ਫਿਰ ਗਾਉਣ ਲੱਗ ਗਿਆ। ਪੱਲਾ ਮਾਰ ਕੇ ਬੁਝਾ ਗਈ ਦੀਵਾ ਤੇ ਅੱਖ ਨਾਲ ਗੱਲ ਕਰ ਗਈ। ਫਿਰ ਉਹਨੂੰ ਇੱਕ ਬਜ਼ੁਰਗ ਕਵੀ ਯਾਦ ਆਇਆ ਜੋ ਉਸਦੇ ਕਵੀ ਮਾਸਟਰ ਕੋਲ ਲੋਕ ਗੀਤ ਇਕੱਠੇ ਕਰਦਾ ਆਇਆ ਸੀ। ਮਤਲਬ ਕਿ ਜਿਹੜਾ ਉਹਦੇ ਕਵੀ ਸੀ, ਜਿਹੜਾ ਉਹਦਾ ਮਾਸਟਰ, ਉਹਦੇ ਕੋਲ ਲੋਕ ਗੀਤ ਇਕੱਠੇ ਕਰਨ ਕਰਨ ਆਇਆ ਸੀ ਉਹ ਬਜ਼ੁਰਗ, ਉਹਨੂੰ ਉਹ ਯਾਦ ਆਇਆ ਵੀ ਉਹ ਬਜ਼ੁਰਗ ਜਿਹੜੇ ਕਿ ਗੀਤ ਇਕੱਠੇ ਕਰਨ ਆਇਆ ਸੀ, ਲੋਕ ਗੀਤ। ਤਾਂ ਉਹ ਉਸ ਖੁੱਲ੍ਹੇ ਵਾਲਾਂ ਵਾਲੇ ਬਜ਼ੁਰਗ ਕਵੀ ਨੇ ਦੱਸਿਆ ਕਿ ਟੈਗੋਰ ਨੂੰ ਜਦੋਂ ਉਹਨੇ ਇਹ ਬੋਲੀ ਸੁਣਾਈ ਸੀ ਤਾਂ ਉਹ ਝੂਮ ਉੱਠਿਆ ਸੀ। ਮਤਲਬ ਕਿ ਜਦੋਂ ਟੈਗੋਰ ਨੂੰ ਉਹਨੇ ਇਹ ਬੋਲੀ ਸੁਣਾਈ ਸੀ ਤਾਂ ਉਹ ਖੁਸ਼ੀ ਦੇ ਵਿੱਚ ਨੱਚਣ ਲੱਗ ਗਿਆ ਸੀ। ਤਾਂ ਉਹਨੇ ਬਜ਼ੁਰਗ ਕਵੀ ਨੂੰ ਕਈ ਬੋਲੀਆਂ ਸੁਣਾਈਆਂ। ਤਾਂ ਫਿਰ ਉਹਨੇ ਜਿਹੜੇ ਕਿ ਬਜ਼ੁਰਗ ਕਵੀ ਨੂੰ ਕਾਫੀ ਜ਼ਿਆਦਾ ਬੋਲੀਆਂ ਸੁਣਾਈਆਂ ਤਾਂ ਉਹ ਬਹੁਤ ਖੁਸ਼ ਹੋਇਆ ਤੇ ਉਹਨੂੰ ਰੱਜਵਾਂ ਪਿਆਰ ਵੀ ਦਿੱਤਾ ਗਿਆ, ਠੀਕ ਹੈ। ਤੇ ਫਿਰ ਮਾਸਟਰ ਕਵੀ ਫਿਰ ਕਵੀ ਮਾਸਟਰ ਅਤੇ ਬਜ਼ੁਰਗ ਕਵੀ ਆਪੋ ਆਪਣੀਆਂ ਕਵਿਤਾਵਾਂ ਸੁਣਾਉਂਦੇ ਰਹੇ, ਠੀਕ ਹੈ। ਅਤੇ ਬਦਰੂ ਹੈਰਾਨ ਹੋਇਆ ਕੋਲ ਬੈਠਾ ਕੋਲ ਬੈਠਾ ਰਿਹਾ। ਤਾਂ ਉਹਨੂੰ ਇੱਕ ਦਿਨ ਪਤਾ ਲੱਗਦਾ ਕਿ ਕਵੀ ਵੀ ਮਨੁੱਖ ਹੁੰਦੇ ਮਨੁੱਖ ਹੀ ਹੁੰਦੇ ਨੇ। ਮਤਲਬ ਕਿ ਕਵੀ ਵੀ ਜਿਹੜੇ, ਉਹਨੂੰ ਐਂ ਲੱਗਦਾ ਸੀ ਪਤਾ ਨਹੀਂ ਕਵੀ ਕੌਣ ਹੁੰਦੇ ਨੇ, ਤਾਂ ਉਹਨੂੰ ਲੱਗਿਆ ਵੀ ਕਵੀ ਵੀ ਜਿਹੜੀ ਮਨੁੱਖ ਹੀ ਹੁੰਦੇ ਨੇ। ਫਿਰ ਇੱਕ ਦਿਨ ਉਹਨੇ ਆਪ ਵੀ ਇੱਕ ਕਵਿਤਾ ਲਿਖੀ, ਠੀਕ ਹੈ। ਕਿਹਨੇ ਲਿਖੀ ਸੀ? ਬਦਰੂ ਨੇ। ਕਵੀ ਮਾਸਟਰ ਬਹੁਤ ਖੁਸ਼ ਹੋਇਆ ਵੀ ਜਿਹੜਾ ਮਾਸਟਰ ਕਵੀ ਮਾਸਟਰ ਕਵੀ ਸੀ ਜਿਹੜਾ, ਉਹ ਬਹੁਤ ਖੁਸ਼ ਹੋਇਆ। ਤਾਂ ਉਹਨੇ ਕਿਹਾ ਕਿ ਉਸਦੀ ਕਵਿਤਾ ਵਿੱਚ ਬਿਲਕੁਲ ਟੈਗੋਰ ਦਾ ਰੰਗ ਆ, ਮਤਲਬ ਕਿ ਜਿਵੇਂ ਰਵਿੰਦਰਨਾਥ ਟੈਗੋਰ ਦੀ ਕਵਿਤਾ ਦਾ ਰੰਗ ਹੈ, ਠੀਕ ਆ, ਵੀ ਕਵਿਤਾ ਦੀ ਟੋਨ ਆ, ਸੇਮ ਉਸੇ ਤਰੀਕੇ ਨਾਲ ਉਹਦੀ ਕਵਿਤਾ ਲੱਗਦੀ ਆ ਅਤੇ ਬਿਲਕੁਲ ਅਛੂਤਾ ਖਿਆਲ ਹੈ। ਮਤਲਬ ਕਿ ਅਛੂਤਾ ਕੀ ਹੋ ਗਿਆ ਵੀ ਜਿਹੜੇ ਚੀਜ਼ ਕੋਈ ਅਣਛੂਹੀ ਹੋਵੇ, ਵੀ ਉਵੇਂ ਆ। ਅਤੇ ਉਹਨੇ ਬਦਰੂ ਨੂੰ ਕਿਹਾ ਕਿ ਉਹ ਦਿਲ ਨਾ ਛੱਡੇ, ਕਿਉਂਕਿ ਇੱਕ ਦਿਨ ਉਹ ਟੈਗੋਰ ਬਣੇਗਾ। ਮਤਲਬ ਕਿ ਉਹਨੇ ਉਹਨੂੰ ਕਿਹਾ ਮਾਸਟਰ ਕਵੀ ਨੇ ਵੀ ਤੂੰ ਦਿਲ ਨਾ ਛੱਡਿਆ ਕਰ, ਤੂੰ ਵਧੀਆ ਲਿਖਦਾ, ਠੀਕ ਹੈ, ਇੱਕ ਦਿਨ ਤੂੰ ਟੈਗੋਰ ਬਣੇਗਾ। ਤਾਂ ਉਹਨੇ ਗੀਤਾਂਜਲੀ ਦਾ ਉਥਲ ਉਥ ਉਲੱਥਾ ਲੈ ਕੇ ਚਾਰੀ ਵਾਰ ਚਾਰ ਵਾਰੀ ਪੜ੍ਹਿਆ। ਮਤਲਬ ਕਿ ਜਿਹੜਾ ਗੀਤਾਂਜਲੀ ਦਾ ਉਲੱਥਾ ਸੀ, ਰਵਿੰਦਰਨਾਥ ਟੈਗੋਰ ਦੀ ਸੀ ਗੀਤਾਂਜਲੀ, ਉਹਨੂੰ ਚਾਰ ਵਾਰੀ ਪੜ੍ਹਿਆ ਅਤੇ ਪਰ ਉਹਨੂੰ ਕੋਈ ਸਮਝ ਨਾ ਪਈ। ਫਿਰ ਉਹਨੂੰ ਆਪੋ ਆਪਣਾ ਹੀਣਾ ਹੀਣਾ ਲੱਗਣ ਲੱਗਿਆ, ਉਹਨੂੰ ਐਂ ਲੱਗਿਆ ਕਿ ਮੈਂ ਤਾਂ ਇਹ ਪੜ੍ਹ ਨਹੀਂ ਪਾਇਆ ਹੈਗਾ। ਤਾਂ ਕਵੀ ਮਾਸਟਰ ਉਸਦਾ ਦਿਲ ਵਧਾਈ ਜਾ ਰਿਹਾ ਸੀ। ਫਿਰ ਉਹਨੂੰ ਇੱਕ ਉਹ ਨੇਤਾ ਯਾਦ ਆਇਆ ਜੋ ਗੁਆਂਢੀ ਪਿੰਡ ਵਿੱਚ ਆਇਆ ਸੀ। ਫਿਰ ਉਹਨੂੰ ਇੱਕ ਉਹ ਨੇਤਾ ਯਾਦ ਆਇਆ ਜਿਹੜਾ ਗੁਆਂਢੀ ਪਿੰਡ ਦੇ ਵਿੱਚ ਆਇਆ ਸੀ ਅਤੇ ਉਹਨੇ ਹਰ ਖੇਤਰ ਦੇ ਵਿੱਚ ਫਸਟ ਰਹਿ ਕੇ ਉਸ ਨੇਤਾ ਪਾਸੋਂ ਇਨਾਮ ਪ੍ਰਾਪਤ ਕੀਤੇ ਸੀ। ਮਤਲਬ ਕਿ ਹਰ ਪੱਖੋਂ ਉਹ ਫਸਟ ਰਹਿ ਕੇ ਉਹਦੇ ਨੇਤਾ ਤੋਂ ਇਨਾਮ ਪ੍ਰਾਪਤ ਕੀਤੇ ਸੀ। ਅਤੇ ਉਹ ਦਿਨ ਕਵੀ ਮਾਸਟਰ ਨੇ ਤਕਰੀਰ ਕਰਦਿਆਂ ਕਿਹਾ ਸੀ ਕਿ ਮਹਾਕਵੀ ਟੈਗੋਰ ਨੂੰ ਉਸਦੀ ਮਾਂ ਨੇ ਟੈਗੋਰ ਬਣਾਇਆ ਸੀ। ਤਾਂ ਉਹਨੇ ਕੀ ਕਿਹਾ ਸੀ ਵੀ ਜਿਹੜਾ ਰਵਿੰਦਰਨਾਥ ਟੈਗੋਰ ਆ, ਠੀਕ ਆ, ਮਹਾਕਵੀ, ਇਹਨੂੰ ਟੈਗੋਰ ਉਸਦੀ ਮਾਂ ਨੇ ਬਣਾਇਆ ਸੀ। ਤਾਂ ਬਦਰੂ ਭੱਜਾ ਭੱਜਾ ਫਿਰ ਆਪਣੀ ਮਾਂ ਦੇ ਕੋਲ ਆਉਂਦਾ, ਮਾਂ ਕੋਲ ਆ ਗਿਆ ਅਤੇ ਉਹਨੇ ਸਾਰੇ ਇਨਾਮ ਮਾਂ ਦੀ ਝੋਲੀ ਦੇ ਵਿੱਚ ਪਾ ਤੇ ਅਤੇ ਉਹਨੂੰ ਲਾਡ ਨਾਲ ਕਹਿਣ ਲੱਗਿਆ, ਮਾਂ ਨੀ ਮਾਂ, ਮੈਨੂੰ ਟੈਗੋਰ ਬਣਾ ਦੇ। ਮਾਂ ਨੂੰ ਕੁਛ ਸਮਝ ਨਾ ਆਈ ਵੀ ਕੀ ਕਹਿ ਰਿਹਾ। ਅਤੇ ਫਿਰ ਉਸਨੇ ਜਦੋਂ ਫਿਰ ਉਹਨੇ ਆਪਣੇ ਸ਼ਬਦ ਦੁਹਰਾਏ ਤਾਂ ਮਾਂ ਨੇ ਕਿਹਾ, ਮੋਰ ਤਾਂ ਤੇਰੇ ਦੁਸ਼ਮਣੀ ਦੁਸ਼ਮਣੀ ਨਾ ਬਣਨ। ਮਤਲਬ ਕਿ ਉਹਨੂੰ ਸਮਝ ਨਾ ਲੱਗੀ, ਟੈਗੋਰ ਤੋਂ ਉਹਨੇ ਮੋਰ ਸਮਝ ਲਿਆ। ਕਹਿੰਦੀ ਮੋਰ ਤਾਂ ਤੇਰੇ ਦੁਸ਼ਮਣ ਵੀ ਨਾ ਬਣਨ ਪੁੱਤ। ਉਹਨੂੰ ਮਾਂ 'ਤੇ ਗੁੱਸਾ ਆਇਆ ਅਤੇ ਨਾਲ ਹੀ ਉਸ ਮਾਸਟਰ 'ਤੇ ਵੀ ਗੁੱਸਾ ਆਇਆ ਜੋ ਹੱਥ ਪੈਰ ਬਣਵਾ ਕੇ ਮੋਰ ਬਣਾਉਂਦਾ ਸੀ, ਠੀਕ ਹੈ। ਅਤੇ ਉਹ ਮੋਰ ਬਣੇ ਘੰਟਾ ਘੰਟਾ ਧੁੱਪ ਵਿੱਚ ਪਏ ਸੜਦੇ ਰਹਿੰਦੇ। ਅਤੇ ਫਿਰ ਉਹਨੂੰ ਉਹ ਦਿਨ ਵੀ ਯਾਦ ਆਇਆ ਜਦੋਂ ਉਸਦੇ ਪਿਓ ਦਾ ਅਚਾਨਕ ਇੱਕ ਪਾਸਾ ਮਾਰਿਆ ਗਿਆ ਸੀ ਅਤੇ ਉਹਨੂੰ ਅੱਠਵੀਂ ਦੇ ਵਿੱਚੋਂ ਹਟਾ ਕੇ ਪਿਓ ਦਾ ਕਿੱਤਾ ਕਰਨ ਲਾ ਤਾ ਸੀ। ਤਾਂ ਕਵੀ ਮਾਸਟਰ ਨੇ ਪਿਓ ਦੀਆਂ ਮਿੰਨਤਾਂ ਕੀਤੀਆਂ ਕਿ ਉਹਨੂੰ ਘੱਟੋ ਘੱਟ ਦਸਵੀਂ ਪਾਸ ਕਰਾ ਦੇਵੇ, ਪਰ ਪਿਓ ਆਰਥਿਕ ਤੰਗੀ ਕਰਕੇ ਪੜ੍ਹਾਈ ਦੀ ਮਹਾਨਤਾ ਨਹੀਂ ਸੀ ਸਮਝਦਾ। ਮਾਸਟਰ ਨਿਰਾਸ਼ ਹੋ ਕੇ ਪਰਤ ਗਿਆ ਵਾਪਸ। ਉਸ ਦਿਨ ਬਦਰੂ ਘੁਮਿਆਰ ਵਿੱਚੋਂ ਅੱਧਾ ਟੈਗੋਰ ਮਰ ਗਿਆ ਸੀ। ਮਤਲਬ ਕਿ ਜਦੋਂ ਉਹਦੀ ਪੜ੍ਹਾਈ ਛੁੱਟ ਗਈ ਤਾਂ ਉਹਦੇ ਵਿੱਚੋਂ ਜਿਹੜਾ ਟੈਗੋਰ ਜਨਮ ਲੈ ਰਿਹਾ ਸੀ, ਉਹ ਅੱਧਾ ਮਰ ਚੁੱਕਿਆ ਸੀ। ਅੱਜ ਇੱਕ ਨੇਤਾ ਉਹਦੇ ਪਿੰਡ ਨਵੇਂ ਸਕੂਲ ਦਾ ਨੀਂਹ ਪੱਥਰ ਰੱਖਣ ਲਈ ਆ ਰਿਹਾ ਸੀ। ਉਹ ਉਸਦੀ ਤਕਰੀਰ, ਭਾਵ ਕਿ ਉਸਦਾ ਭਾਸ਼ਣ ਸੁਣਨਾ ਚਾਹੁੰਦਾ ਸੀ। ਤਾਂ ਇੰਨੇ ਨੂੰ ਤਕਰੀਰ ਕੀ ਹੋ ਗਿਆ, ਮਤਲਬ ਕਿ ਇੰਨੇ ਨੂੰ ਮੁਨਸ਼ੀ ਆ ਗਿਆ ਅਤੇ ਉਹ ਪਰਚੀ ਕਟਵਾ ਕੇ ਤੁਰ ਪਿਆ ਅਤੇ ਗਰਮੀ ਬਹੁਤ ਵੱਧ ਚੁੱਕੀ ਸੀ। ਸੂਰਜ 'ਤੇ ਸਿਰ 'ਤੇ ਸੂਰਜ ਤਪ ਰਿਹਾ ਸੀ। ਉਸਦੇ ਨੰਗੇ ਪੈਰ ਸੜ ਰਹੇ ਸੀ ਅਤੇ ਉਹਨੂੰ ਡਰ ਸੀ ਕਿ ਨੀਲਾ ਖੋਤਾ ਰਾਹ ਵਿੱਚ ਹੀ ਨਾ ਡਿੱਗ ਜਾਵੇ, ਕਿਉਂਕਿ ਗਰਮੀ ਪੈ ਰਹੀ ਆ, ਅਤੇ ਦੋਹਰਾ ਕੰਮ ਪੈ ਜਾਵੇ। ਅਤੇ ਉਹਨੇ ਪੱਗ ਦੇ ਲੜ ਨਾਲੋਂ ਗੁੜ ਖੋਲ੍ਹ ਕੇ ਥੋੜ੍ਹਾ ਜਿਹਾ ਖਾਧਾ ਅਤੇ ਬਾਕੀ ਫਿਰ ਤੋਂ ਮੁੜ ਬੰਨ੍ਹ ਲਿਆ। ਅਤੇ ਉਹਨੂੰ ਕਵੀ ਮਾਸਟਰ ਦੁਆਰਾ ਸਕੂਲ ਦੀਆਂ ਕੰਧਾਂ ਉੱਪਰ ਲਿਖਿਆ ਲਿਖੀਆਂ ਟੈਗੋਰ ਦੀਆਂ ਸਤਰਾਂ ਜਿਹੜੇ ਕਿ ਉਹ ਯਾਦ ਆ ਰਹੀਆਂ ਸੀ, ਜੋ ਇਸ ਤਰ੍ਹਾਂ ਸੀ: ਮਾਂ ਇਹ ਤੇਰੇ ਸ਼ਾਹੀ ਵਸਤਰ 'ਤੇ ਹੀਰੇ ਜਵਾਰਾ ਜਵਾਹਰਾਂ ਦੀਆਂ ਮਾਲਾ ਪਾ ਕੇ ਮੈਂ ਕੀ ਕਰਾਂ? ਤੂੰ ਮੈਨੂੰ ਇਹਨਾਂ ਨਿਰਮੂਲ ਬੰਨ੍ਹਣਾਂ ਵਿੱਚ ਨਾ ਬੰਨ੍ਹ, ਮੈਂ ਤਾਂ ਸੰਸਾਰ ਦੇ ਮੇਲੇ ਦੀ ਜੀਵਨਦਾਇਕ ਧੂੜ ਵਿੱਚ ਖੇਡਣਾ ਚਾਹੁੰਦਾ ਹਾਂ। ਉਹ ਸੋਚਣ ਲੱਗਿਆ, ਮੈਂ ਤਾਂ ਜੰਮਿਆ, ਖੇਡਿਆ ਅਤੇ ਪਲਿਆ ਵੀ ਧੂੜ ਵਿੱਚ ਹੀ ਹਾਂ, ਪਰ ਟੈਗੋਰ ਨਹੀਂ ਬਣ ਸਕਿਆ। ਮਤਲਬ ਕਿ ਉਹਨੂੰ ਸਮਝ ਹੀ ਨਹੀਂ ਸੀ ਅਸਲ 'ਚ, ਹੈ ਨਾ, ਵੀ ਜਿਵੇਂ ਆਪਾਂ ਬਚਪਨ ਲਗਾ ਲਓ। ਅਤੇ ਉੱਚੀ ਉੱਚੀ ਹੱਸਣ ਲੱਗ ਪਿਆ। ਗਰਮ ਰੇਤ ਨਾਲ ਉਹਦੇ ਪੈਰ ਸੜ ਰਹੇ ਸੀ, ਕਹਿਰ ਦੀ ਗਰਮੀ ਸੀ ਅਤੇ ਉਹਨੂੰ ਸੂਰਜ ਅਤੇ ਬੰਦ ਹਵਾ ਉੱਪਰ ਗੁੱਸਾ ਆ ਰਿਹਾ ਸੀ। ਅਤੇ ਉਹਨੇ ਹੌਲੀ ਚਾਲ ਤੁਰ ਰਹੇ ਗਧਿਆਂ ਨੂੰ ਕੁੱਟਣਾ ਸ਼ੁਰੂ ਕੀਤਾ ਅਤੇ ਉਹ ਤੇਜ਼ ਹੋ ਗਏ। ਤਾਂ ਸਾਹਮਣੇ ਬਰੋਟੇ ਵਾਲੇ ਖੂਹ ਤੋਂ ਉਹਨੇ ਰੱਜ ਕੇ ਪਾਣੀ ਪੀਤਾ ਅਤੇ ਉਹਨੇ ਸੋਚਿਆ ਕਿ ਕਿਤੇ ਨੇਤਾ ਆ ਕੇ ਚਲੇ ਹੀ ਨਾ ਜਾਵੇ। ਉਹ ਸੋਚਦਾ ਸੋਚਦਾ ਉਹ ਫਿਰ ਤੁਰ ਪਿਆ ਅਤੇ ਉਹਨੇ ਪੈਰਾਂ ਨੂੰ ਸੜਨ ਤੋਂ ਬਚਾਉਣ ਲਈ ਢੱਕ ਦੇ ਪੱਤੇ ਤੋੜੇ ਅਤੇ ਪੱਗ ਦੀ ਲੀਰ ਨਾਲ ਪੈਰਾਂ ਹੇਠ ਬੰਨ੍ਹ ਲਈ। ਠੀਕ ਹੈ, ਅਤੇ ਉਹ ਖੁਸ਼ ਹੋ ਕੇ ਖੁਸ਼ੀ ਵਿੱਚ ਉਹਨੇ ਬੋਲੀ ਪਾਈ, ਹਾਕਾਂ ਮਾਰਦੇ ਬੱਕਰੀਆਂ ਵਾਲੇ, ਦੁੱਧ ਪੀ ਕੇ ਜਾਈਂ ਜੈਪੁਰੇ। ਉਹ ਚਾਈਂ ਚਾਈਂ ਫਿਰ ਖੁਸ਼ੀ ਖੁਸ਼ੀ ਪਿੰਡ ਦੀ ਨਿਆਈ ਦੇ ਵਿੱਚ ਪਹੁੰਚ ਗਿਆ। ਸਕੂਲ ਦੇ ਸਾਹਮਣੇ ਨੇਤਾ ਜੀ ਸਵਾਗਤ ਲਈ ਨੇਤਾ ਜੀ ਦੇ ਸਵਾਗਤ ਲਈ ਅੰਬਾਂ ਅਤੇ ਕੇਲਿਆਂ ਦੇ ਪੱਤਿਆਂ ਦਾ ਸਵਾਗਤੀ ਦਰਵਾਜ਼ਾ ਬਣਿਆ ਹੋਇਆ ਸੀ। ਚਾਰੇ ਪਾਸੇ ਗਹਿਮਾ ਗਹਿਮ ਸੀ, ਮਤਲਬ ਕਿ ਸਾਰੇ ਲੋਕ ਖੜ੍ਹੇ ਸੀ। ਸਕੂਲ ਦੇ ਮਾਸਟਰ ਭੱਜੇ ਨੱਠੇ ਕੰਮ ਕਰ ਰਹੇ ਸੀ ਅਤੇ ਉਹ ਮਸਤ ਖੜ੍ਹਾ ਦੇਖਦਾ ਰਿਹਾ ਅਤੇ ਉਹਨੂੰ ਬਚਪਨ ਯਾਦ ਆ ਗਿਆ ਅਤੇ ਉਹਨੂੰ ਕਵੀ ਮਾਸਟਰ ਯਾਦ ਆਇਆ, ਜੋ ਉਹਨੂੰ ਜੱਫੀਆਂ ਪਾ ਕੇ ਪਿਆਰ ਨਾਲ ਆਖਦਾ ਹੁੰਦਾ ਸੀ ਕਿ ਉਹ ਇੱਕ ਦਿਨ ਜ਼ਰੂਰ ਟੈਗੋਰ ਬਣੇਗਾ। ਅਤੇ ਉਹਨੂੰ ਲੋਕ ਗੀਤ ਇਕੱਠੇ ਕਰਨ ਵਾਲਾ ਬਜ਼ੁਰਗ ਕਵੀ ਵੀ ਯਾਦ ਆਇਆ ਅਤੇ ਉਹ ਚਾਹੁੰਦਾ ਸੀ ਕਿ ਉਸ ਨੂੰ ਕਦੇ ਉਹ ਬਜ਼ੁਰਗ ਕਵੀ ਮਿਲੇ ਤਾਂ ਉਹ ਉਸ ਨੂੰ ਆਪਣੀਆਂ ਸੱਜਰੀਆਂ ਜਿਹੜੀਆਂ ਹੁਣ ਲਿਖੀਆਂ ਨੇ ਨਵੀਆਂ, ਉਹ ਕਵਿਤਾਵਾਂ ਸੁਣਾਵੇ। ਕਵੀ ਮਾਸਟਰ ਸ਼ਾਇਦ ਉਸ ਨੂੰ ਸਦਾ ਧੂੜ ਦੇ ਵਿੱਚ ਰਹਿਣ ਵਾਲਾ ਇੱਕ ਘਟੀਆ ਘੁਮਿਆਰ ਸਮਝਦਾ ਸੀ, ਇਸੇ ਲਈ ਉਹ ਦੂਰ ਬੈਠਾ ਵੀ ਉਸ ਦੀਆਂ ਕਵਿਤਾਵਾਂ ਨੂੰ ਕਵਿਤਾਵਾਂ ਨਹੀਂ ਮੰਨਦਾ, ਕਿਉਂਕਿ ਉਹ ਸਦਾ ਧੂੜ ਵਿੱਚ ਲਿਬੜਿਆ ਰਹਿੰਦਾ ਸੀ। ਅਤੇ ਉਹ ਧੂੜ ਜਿਸ ਵਿੱਚ ਖੇਡਣ ਲਈ ਟੈਗੋਰ ਤਰਸਦਾ ਰਿਹਾ, ਉਹ ਧੂੜ ਵਿੱਚ ਜੀਆ ਅਤੇ ਪਲ ਰਿਹਾ ਸੀ, ਜੀ ਰਿਹਾ ਸੀ ਅਤੇ ਪਲ ਰਿਹਾ ਸੀ। ਉੱਥੇ ਖੜ੍ਹਾ ਉਹ ਪਤਾ ਨਹੀਂ ਕਿੱਥੇ ਗੁਆਚ ਗਿਆ ਅਤੇ ਉਸਦਾ ਇੱਕ ਇੱਕ ਅੰਗ ਇੱਕ ਗੀਤ ਵਿੱਚ ਢਲ ਗਿਆ। ਉੱਥੇ ਗੀਤ ਲਰਜ਼ ਰਿਹਾ ਸੀ ਅਤੇ ਜਿਸ ਨੂੰ ਕਦੇ ਵੀ ਕਿਸੇ ਨੇ ਆਪਣੀਆਂ ਬੁੱਲੀਆਂ ਨਾਲ ਨਾ ਛੋਹਿਆ, ਪਰ ਇੰਨੇ ਨੂੰ ਉਸਦੇ ਮਗਰੋਂ ਹੁਰੇ ਪੈਣੇ ਸ਼ੁਰੂ ਹੋ ਗਏ। ਇਹ ਉਹ ਬੈਲੀ ਜੱਟ ਸੀ ਜਿਸ ਦੀ ਪੈਲੀ ਵਿੱਚ ਬਦਰੂ ਦੇ ਗਧੇ ਜਾ ਵੜੇ ਸੀ। ਠੀਕ ਹੈ, ਅਤੇ ਉਹ ਬਦਰੂ ਨੂੰ ਗਾਲਾਂ ਕੱਢ ਰਿਹਾ ਸੀ। ਡਰਿਆ ਹੋਇਆ ਬਦਰੂ ਗਧਿਆਂ ਦੇ ਡੰਡੇ ਮਾਰਦਾ ਹੋਇਆ ਧੂੜ ਵਿੱਚ ਘਿਰ ਗਿਆ ਅਤੇ ਉਹਦੇ ਪੱਗ ਨਾਲ ਬੰਨ੍ਹੀ ਗੁੜ ਦੀ ਰੂੜੀ ਵੀ ਬੁੜਕ ਬੁੜਕ ਕੇ ਉਸਦੇ ਮੋਰ ਭੰਨ ਰਹੀ ਸੀ। ਇਸ ਤਰ੍ਹਾਂ ਇਸ ਕਹਾਣੀ ਵਿੱਚ ਅਸੀਂ ਦੇਖਦੇ ਹਾਂ ਵੀ ਕਿਸ ਤਰ੍ਹਾਂ ਗਰੀਬੀ ਅਤੇ ਹੀਨਤਾ ਭਾਵ ਹੇਠ ਇੱਕ ਪ੍ਰਤਿਭਾਵਾਨ ਵਿਅਕਤੀ ਦੀ ਪ੍ਰਤਿਭਾ ਜਿਹੜੀ ਕਿ ਉਹ ਦੱਬ ਕੇ ਰਹਿ ਜਾਂਦੀ ਹੈ।
ਅੱਗੇ ਇਸ ਦਾ ਵਿਸ਼ਾ ਵਸਤੂ, ਇਹਨੂੰ ਇੱਕ ਵਾਰ ਰੀਡ ਕਰ ਲੈਣਾ। ਕਹਾਣੀ ਦਾ ਵਿਸ਼ਾ ਜਿਹੜੀ ਕਿ ਮੁਸ਼ੱਕਤ, ਮਿਹਨਤ ਤੇ ਹੀਨਤਾ ਭਾਵ ਦੇ ਭਾਰ ਹੇਠ ਦੱਬੇ ਇੱਕ ਪ੍ਰਤਿਭਾਸ਼ਾਲੀ ਨੌਜਵਾਨ ਦੀ ਕਵੀ ਦਾ ਦੁਖਾਂਤ ਹੈ ਤੇ ਕਹਾਣੀ ਦਾ ਵਿਸ਼ਾ ਨਰੋਆ ਤੇ ਮੌਲਿਕ ਹੈ। ਠੀਕ ਹੈ, ਸੇਮ ਹੀ ਹੋਊਗਾ ਇਹ, ਥੋੜ੍ਹਾ ਜਿਹਾ ਚੇਂਜ ਹੋਊ। ਠੀਕ ਹੈ, ਮਤਲਬ ਕਿ ਥੋੜ੍ਹੇ ਸ਼ਬਦਾਂ 'ਚ ਹੋਊ ਇਹ ਬਸ। Thanks.